ਦੋਸਤੋ, ਇਹ ਖਬਰ ਉਹਨਾਂ ਔਰਤਾਂ ਵਾਸਤੇ ਹੈ ਜੋ ਸੋਨੇ ਦੇ ਗਹਿਣੇ ਪਾਉਣ ਦੀਆਂ ਸ਼ੌਕੀਨ ਹਨ। ਦੱਸਦੀ ਹੈ ਕਿ ਬਾਬਾ ਨੂਮਾ ਨੌਸਰਬਾਜ਼ ਦੇਖਦੇ ਹੀ ਦੇਖਦੇ ਉਤਰਵਾ ਕੇ ਲੈ ਗਿਆ ਔਰਤ ਦੇ ਸਾਰੇ ਸੋਨੇ ਦੇ ਗਹਿਣੇ। ਸੀਸੀਟੀਵੀ ਵਿੱਚ ਆਪ ਉਤਾਰ ਕੇ ਆਪਣੇ ਗਹਿਣੇ ਨੌਸਰਬਾਜ਼ ਨੂੰ ਦਿੰਦੀ ਦਿਖੀ ਔਰਤ। ਦੱਸਦੀ ਹੈ ਕਿ ਇੱਕ ਬਜ਼ੁਰਗ ਬਾਬਾ ਨੂਮਾ ਨੌਸਰਬਾਜ਼, ਜਿਸ ਦੇ ਨਾਲ ਇੱਕ ਔਰਤ ਵੀ ਸੀ, ਇੱਕ ਦੂਸਰੀ ਬਜ਼ੁਰਗ ਔਰਤ ਦੀਆਂ ਸੋਨੇ ਦੀਆਂ ਚੂੜੀਆਂ ਅਤੇ ਕੰਨਾਂ ਦੀਆਂ ਵਾਲੀਆਂ ਉਤਰਵਾ ਕੇ ਲੈ ਗਿਆ। ਔਰਤ ਅਨੁਸਾਰ ਸ਼ਾਇਦ ਬਜ਼ੁਰਗ ਨੌਸਰਬਾਜ਼ ਵੱਲੋਂ ਉਸ ਨੂੰ ਹਿਪਨੋਟਾਈਜ਼ ਕਰ ਦਿੱਤਾ ਗਿਆ ਸੀ, ਜਿਸ ਕਾਰਨ ਉਸ ਨੇ ਖੁਦ ਹੀ ਆਪਣੇ ਸਾਰੇ ਗਹਿਣੇ ਉਤਾਰ ਕੇ ਉਸ ਨੂੰ ਦੇ ਦਿੱਤੇ ਅਤੇ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੁ- ਔਰਤ ਦੇ ਅਨੁਸਾਰ ਉਸਨੇ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ। ਆਓ ਦੇਖਦੇ ਹਾਂ ਰਿਪੋਰਟ।
ਮੁੰਡੇ ਦੇ ਦੋ ਨਾਲ।
ਐ ਰੱਖ ਲਿਓ।
ਤੁਸੀਂ ਤੁਸੀਂ ਉੱਥੇ ਦੇਖਦੇ ਫਿਰ ਬੇਹੋਸ਼ ਹੋ ਗਏ ਸੀ।
ਚੂੜੀਆਂ ਤਾਂ ਉੱਥੇ ਕੀਤੀਆਂ ਉਹਨੇ ਕਾਲਜ, ਉਹ ਜਿਹੜਾ ਹੈਗਾ ਵਾ ਯੂਕੇ ਬੈਂਕ ਦੇ ਕੋਲੋਂ।
ਮਤਲਬ ਕਿ ਇੱਥੋਂ ਪਤਾ ਕਰਕੇ ਫੇਰ ਮੰਮੀ ਦੇ ਪਿੱਛੇ ਗਏ ਨੇ ਉਹ।
ਹਾਂ, ਪਿੱਛੇ।
ਇੱਥੇ ਕੀ ਪੁੱਛਿਆ ਕਿ ਬਈ ਤੁਹਾਨੂੰ ਐਡਰੈਸ?
ਆਹੋ, ਡਰੈਸ ਪੁੱਛਦੇ ਪੁੱਛਦੇ ਫਿਰ ਮੈਂ ਚੱਲਣ ਪਾਰ, ਫਿਰ ਕਹਿੰਦਾ ਅੱਗੇ ਆ ਗਏ।
ਕਾਹ ਪ੍ਰੈਸ ਕਰਾ ਪੁੱਛਣ ਦੇ ਤੁਹਾਨੂੰ ਕੀ ਕਹਿਣ?
ਉਹ ਦੇਖੋ, ਸਿਰ ਤੇ ਹੱਥ ਰੱਖਿਆ।
ਇਹਨੇ ਜਾਣਾ ਸੀ ਕਾਲਜ ਰੋਡ ਜਾਣਾ ਸੀ ਤੇ
ਪਤਾ ਨਹੀਂ ਕਿੱਧਰ ਕਿੱਧਰ ਪਹੁੰਚ ਗਿਆ ਮਾਂ।
ਕਾਲਜ ਰੋਡ ਜਿਹੜਾ ਬਾਬਾ ਜੀ ਦੇ ਗੁਰਦੁਆਰੇ ਦੇ ਕੋਲ ਜਾਣਾ।
ਨਹੀਂ ਨਹੀਂ, ਮੈਂ ਚਲ ਜਾਣਾ ਵਾ।
ਨਹੀਂ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ?
ਨਹੀਂ, ਮੈਂ ਕਰ ਲੈਣਾ ਪਤਾ।
ਇਹ ਹੈ ਕਿਹੜੀ ਦੀ ਆਂਟੀ?
ਹੈਂ?
ਕਿਹੜੀ ਦੀ ਹੈ?
ਉਹ ਦੇਖੋ, ਕੁੜੀ ਨੂੰ ਵੀ ਫੜਨ ਦੇ ਆ ਨਾ, ਕੁੜੀ ਨੂੰ ਵੀ।
ਹਾਂਜੀ, ਨਹੀਂ, ਕਿਹੜੀ ਚ ਕਾਰ ਚ ਹੈ, ਕਿਹੜੀ ਚ ਆਈ ਹੈ?
ਇਹ ਪੈਦਲ ਹੀ ਆਏ ਆ ਪਿੱਛੇ ਹੀ, ਉੱਧਰੋਂ ਹੀ ਆਏ ਨਾ, ਪੈਦਲ ਉੱਧਰੋਂ ਆਏ ਆ।
ਇਹੀ ਆ।
ਇਹ ਤੁਹਾਡੀ ਫੋਟੋ ਨਹੀਂ?
ਮੇਰੇ ਅੱਗੇ ਵੀ ਲੈ ਜਾਓ ਯੂਕੇ ਬੈਂਕ, ਯੂਕੇ ਬੈਂਕ ਵੀ ਜਾਣਾ।
ਯੂਕੇ ਬੈਂਕ ਅੱਗੇ ਲੈ ਕੇ
ਬੋਲਾ ਚ ਗੱਲਾਂ ਕੀਤੀਆਂ ਤੁਹਾਡੇ ਨਾਲ ਗੱਲਾਂ।
ਮੰਮੀ ਅਨਨੋਨ ਬੰਦਾ ਨਾ ਐਵੇਂ ਖਲੋਤੇ ਨੇ, ਪਹਿਲੀ ਗੱਲ ਤੇ।
ਮੈਂ ਕਿਹੜਾ ਕੁੜੀ
ਨਹੀਂ, ਪਹਿਲਾਂ ਤਾਂ ਤੁਹਾਡੀ ਆਪਣੀ ਆਪਣੀ ਗਲਤੀ, ਤੁਸੀਂ ਅਨਨੋਨ ਬੰਦੇ ਨਾਲ ਕਿਉਂ ਅੱਗੇ ਗਏ ਤੇ ਜਿਹੜਾ ਤੁਹਾਨੂੰ ਜਾਣਦੇ ਹੀ
ਉਹ ਤਾਂ ਹੈ ਯਾਰ, ਵੱਡੀ ਗੱਲ ਹੈ ਮਾਰਕੀਟ ਤੁਹਾਡੀ ਆਪਣੀ, ਤੁਸੀਂ ਕਿਸੇ ਨੂੰ ਕਹੋ।
ਨਹੀਂ ਕੋਈ ਇਹ ਇਹ- ਇਹ ਵੀ ਇਹਨਾਂ ਨੂੰ ਇਹਨਾਂ ਨੂੰ ਸਦਾਈ ਇਹਨਾਂ ਨੂੰ ਸਦਾਈ ਬਣਾਤਾ ਅਗਲੇ ਨੇ, ਸਦਾਈ ਬਣ ਗਿਆ ਨਾ ਬੰਦਾ। ਇਹ ਤਾਂ ਬੰਦਾ ਕਾ ਸਦਾਈ ਬਣ ਗਿਆ ਕਿਸਮ ਦਾ।
ਲਵਾਈ ਯੂਕੋ ਬੈਂਕ ਲੱਗ ਲਵਾਇਆ ਉੱਥੇ ਕਿਹੜਾ ਕੈਮਰਾ ਲੱਗਾ? ਯੂਕੋ ਬੈਂਕ ਲੱਗ, ਯੂਕੋ ਬੈਂਕ ਇੱਧਰ।
ਤੁਹਾਡਾ ਲਵਾਏ ਕਿੱਥੇ ਆ? ਯੂਕੋ ਬੈਂਕ ਲੱਗੇ।
ਉਹ ਲక్ష్ਮੀ ਵਾਲੇ ਦਾ ਕੈਮਰਾ ਹੋਣਾ।
ਬਣੀ ਕਾਲਜ ਦਾ ਬਣਿਆ ਪੀਟੀਯੂ ਵਾਲਿਆਂ ਦਾ।
ਉਹ ਮੈਂ ਸੋਨਾਲੀ ਨੂੰ ਪੁੱਛ ਲੈਂਦੀ ਆ।
ਉਹ ਲక్ష్ਮੀ ਵਾਲਾ ਲੱਗੇ।
ਹਾਂ, ਉੱਥੋਂ
ਉੱਥੇ ਵੀ ਕੈਮਰੇ ਹੋਣੇ ਆ।
ਆਹ ਲక్ష్ਮੀ ਵਾਲੇ।
ਉਹਨਾਂ ਦਾ ਵੀ ਸੀਸੀ ਕੈਮਰਾ ਲੱਗਾ, ਲక్ష్ਮੀ ਵਾਲੇ ਦੇ ਵੀ ਲੱਗਾ ਦਾ।
ਮੈਨੂੰ ਲੱਗ ਗਿਆ।
ਮਤਲਬ ਸੀਸੀ ਉੱਤੇ ਵੇਖਣ ਦਾ ਹੈ ਸੀਸੀ ਕੈਮਰਾ।
ਇਹ ਦੇਖੋ, ਕਿੰਨੀ ਦੇਰ, ਇੰਨੀ ਦੇਰ ਤੁਸੀਂ ਗੱਲਾਂ ਕਰੀ ਜਾਂਦੇ ਪਏ ਹੋ।
ਉਹ ਉਧਰ ਕਰਨ ਕੀ ਗਏ ਤੁਸੀਂ ਤੁਹਾਡੇ
ਉਹ ਕੁੜੀ ਨੇ ਖਿਲਾ ਲਿਆ ਮੈਨੂੰ ਆ ਜਿਹੜੀ ਨਾਲ ਦੀ।
ਤੇ ਫਿਰ ਜੇ ਤੁਸੀਂ ਜਾਣਦੇ ਹੀ ਨਹੀਂ, ਜਾਣਦੇ ਹੀ ਨਹੀਂ।
ਇੰਨੀ ਦੇਰ
ਉਧਰ ਕੀ ਉਧਰ ਗੱਲ
ਉਹ ਤੇ ਅੰਬਾਂ ਦੀ ਕਹਾਣੀ ਕਰਦੀ ਪਈ ਸੀ ਨਾਲ, ਕਹਿੰਦੀ ਅੰਬ ਲੈਣੇ ਮੈਂ ਤੇ ਮੈਂ ਮੈਂ ਉੱਥੋਂ ਲਏ ਆ ਸਾਹਮਣੇ।
ਅੱਛਾ, ਤੁਸੀਂ ਗੱਲਾਂ ਚ ਲਾ ਲਿਆ।
ਇਹਨੇ ਕੰਨਾਂ ਚ ਲਾ ਲਿਆ ਜਨਾਨੀ ਨੇ ਮੈਨੂੰ।
ਉਹ ਗੱਡੀ ਚਲ ਗਈ।
ਇੰਨੇ ਸਿਆਣੇ ਲੋਕੀ, ਇੰਨੇ ਤੁਸੀਂ ਅਵਲ ਤੇ ਅਵਲ ਤੇ ਕਿਤੇ ਤੁਸੀਂ ਇੰਨੀ ਵਾਰੀ ਬਾਹਰ ਜਾਂਦੇ ਹੋ, ਇੰਨੀ ਵਾਰੀ ਬਾਹਰ ਗਏ।
ਪੁਲਿਸ ਨੂੰ ਦੱਸਣਾ ਚਾਹੀਦਾ ਕਿ ਨਹੀਂ?
ਸੋਨੂ ਭਾਜੀ, ਇਹ ਤੇ ਕੈਮਰੇ ਵਾਲੀ ਫੋਟੋ ਵਿੱਚ ਪਾ ਕੇ ਤੇ ਪੈਨ ਡਰਾਈਵ 'ਚ ਤੇ ਵੱਡੀ ਵੀ ਹੁੰਦੀ ਹੈ।
ਹਾਂਜੀ। ਹਾਂਜੀ, ਵੱਡੀ ਹੋਈ ਨਹੀਂ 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 ਨਹੀਂ, ਇਹ ਫੋਟੋ ਖਿੱਚ ਕੇ ਵੱਡੀ ਗੱਲ ਫੋਟੋ ਖਿੱਚ ਕੇ ਫੋਟੋ
ਐਫ I R ਦਰਜ ਕਰਾਉਣੀ ਪੈਣੀ ਆ।
ਅਟੈਚ ਕਰ ਦੋ ਇਹਨੂੰ।
ਪਹਿਲਾਂ ਐਫ ਆਈ ਆਰ ਦਰਜ ਕਰਾਉਣੀ ਪਏਗੀ।
ਥਾਣੇ ਜਾਣਾ ਪੈਣਾ।
ਵਾਈਫਾਈ।
ਪੁਲਿਸ ਨੂੰ ਪਤਾ ਹੁੰਦਾ ਕਿਹੜੇ ਕਿਹੜੇ ਬੰਦੇ ਇਹਦਾ ਕੰਮ ਕਰਦੇ ਆ। ਸੂਹ ਹੁੰਦੀ ਕੱਢ ਲੈਂਦੇ, ਨਿਕਲ ਜਾਂਦਾ ਕੋਈ ਗੱਲ ਨਹੀਂ। ਟੈਨਸ਼ਨ ਵਾਲੀ ਥਾਣੇ ਜਾਣਾ ਪੈਣਾ ਤੁਹਾਨੂੰ।
ਨਹੀਂ, ਹੁਣ ਉਹ ਥਾਣੇ ਜਾਣਾ ਪੈਣਾ।
ਹਾਂ, ਥਾਣੇ ਜਾਣਾ ਪੈਣਾ ਤੁਹਾਨੂੰ, ਥਾਣੇ ਲੈ ਜਾਓ ਇਹ ਗਾੜੀ ਨਾਲ।
ਲੈ, ਮੰਮੀ ਨੂੰ ਵੀ ਮਗਰ ਨਾਲ ਲੈ ਗਏ, ਵਾਪਸ ਆਏ ਫੇਰ ਨਾਲ ਲੈ ਗਏ ਤੁਹਾਨੂੰ।
ਮੇਰਾ ਨਾਮ ਮੀਨੂ ਹੈ, ਇਹ ਮੇਰੇ ਮਦਰ ਇਨ ਲੋ ਹੈ, ਇਹਨਾਂ ਦਾ ਨਾਮ ਲਲਿਤ ਹੈ। ਅਸੀਂ ਪੁਰਾਣਾ ਬੱਸ ਸਟੈਂਡ ਜੀਟੀ ਰੋਡ, ਪੁਰਾਣੀ ਸਬਜ਼ੀ ਮੰਡੀ ਰਹਿੰਦੇ ਹਾਂ। ਬਸ ਮੰਮੀ ਏਦਾਂ ਹੀ ਬੈਠੇ ਬੈਠੇ ਖਾਣਾ ਖਾ ਰਹੇ ਸੀ। ਖਾਣਾ ਖਾ ਕੇ ਮੰਮਾ ਕਹਿੰਦੇ ਕਿ ਅਚਾਰ ਲੈ ਆਉਂਦੇ ਆ, ਕਿ ਅਚਾਰ ਪਾ ਲੈਂਦੇ ਆ। ਸਾਹਮਣੇ ਨੀਚੇ ਹੀ ਸਾਡੇ ਅਚਾਰ ਮਿਲਦੇ ਆ, ਨੀਚੇ ਹੀ ਅਚਾਰ ਲੈਣ ਗਏ ਆ, ਬਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ। ਹਜੇ ਨੀਚੇ ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ। ਬੰਦੇ ਨੇ ਬਸ ਇਹੀ ਕਿਹਾ ਵਾ ਕਿ ਮੈਨੂੰ ਮੈਂ ਹਰਿਦੁਆਰੋਂ ਆਇਆ ਵਾਂ, ਮੈਨੂੰ ਬਵਾਸੀਰ ਦੀ ਬਿਮਾਰੀ ਹੈ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਹੈ ਤੇ ਦੱਸ ਦਿਓ। ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵੱਲ ਦੱਸਿਆ ਜਾਂ ਇੱਧਰ ਦਾ ਦੱਸਿਆ। ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ, ਉਹ ਗਈ ਸੀ ਨਾਲ, ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ। ਹੱਥ ਰੱਖ ਕੇ ਉਹਨਾਂ ਨੇ ਮਤਲਬ ਏਦਾਂ ਹੀ ਗੱਲਾਂ ਵਿੱਚ, ਇੱਕ ਨਾਲ ਲੇਡੀ ਸੀ, ਉਹਨਾਂ ਨੇ ਮਤਲਬ ਏਦਾਂ ਹੀ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਭੈਣ ਜੀ, ਮਤਲਬ ਅੰਬ ਕਿੱਥੋਂ ਲੈਂਦੇ ਹੋ, ਕਿੱਦਾਂ, ਮਤਲਬ ਐਸਾ ਗੱਲਾਂ ਵਿੱਚ ਲਾ ਕੇ ਫਿਰ ਜੈਂਟਸ ਨੇ ਮੰਮੀ ਦੇ ਸਿਰ ਤੇ ਹੱਥ ਰੱਖਿਆ। ਮੰਮੀ ਨੂੰ ਨਹੀਂ ਪਤਾ ਲੱਗਾ। ਉਹ ਵਾਪਿਸ ਜੁਕੋ ਬੈਂਕ ਦੀ ਪੌੜੀਆਂ ਹੈਗੀਆਂ, ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀਆਂ ਬਾਰਾਂ ਬਾਰਾਂ ਗ੍ਰਾਮ ਦੀਆਂ ਚੂੜੀਆਂ ਵਾ ਉਹ ਲਵਾਈਆਂ, ਮੁੰਦਰੀ ਹੀ ਉਹ ਲਵਾਈ। ਹੋਰ ਕਹਿੰਦੇ ਸੀ ਪੈਸੇ ਹੈਗੇ ਤੇ ਇਹਦੇ ਵਿੱਚ ਪਾ ਦਿਓ। ਮੰਮੀ ਕੋਲ ਵੀਹ ਰੁਪਏ ਹੈਗੇ ਸੀ, ਅਚਾਰ ਅਹ ਮਤਲਬ ਅੰਬ ਕਟਵਾਏ ਸੀ, ਉਹ ਉਹਦੇ ਵੀਹ ਰੁਪਏ ਲੈ ਕੇ ਗਏ ਸੀ, ਉਹ ਵੀਹ ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾ ਕੇ ਲੈ ਗਏ ਨੇ। ਤੇ ਹੁਣ ਐਫ ਆਰ ਮਤਲਬ ਸਟੇਟਮੈਂਟ ਲਿਖਵਾਈ ਦੀ ਹੈ ਥਾਣੇ ਸਟੇਟਮੈਂਟ। ਸਾਨੂੰ ਐਚ ਓ ਸਾਹਿਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕਿ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦੇਵਾਂਗੇ। ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਉਹ ਕੈਮਰੇ ਉਹਦੇ ਵਿੱਚ ਆਪਣਾ ਸੀਸੀਟੀਵੀ ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵਾ। ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ। ਮੈਂ ਇਹੀ ਕਹਿਣਾ ਚਾਹਾਂਗੀ, ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਸ਼ੁਰੂ ਤੋਂ ਪਾਈਆਂ ਸੀ, ਉਹਨਾਂ ਨੇ ਪਾਈਆਂ ਹੀ ਆਪਣੀਆਂ ਸ਼ੁਰੂ ਤੋਂ ਚੂੜੀਆਂ ਪਾਈਆਂ ਸੀ। ਇਹੀ ਜ਼ਮਾਨਾ ਕਿ ਅੱਜ ਕੱਲ੍ਹ ਸੋਨਾ ਪਾ ਕੇ ਬਾਹਰ ਨਾ ਨਿਕਲੋ। ਤੇ ਇੱਕ ਜਿਹੜੇ ਆ ਬੰਦੇ ਰੋਕਦੇ ਨੇ, ਪੁੱਛਦੇ ਨੇ, ਰਸਤੇ ਪੁੱਛਦੇ ਨੇ ਜਾਂ ਕੁਝ ਪੁੱਛਦੇ ਨੇ, ਬਿਲਕੁਲ ਵੀ ਇਹਨਾਂ ਕੋਲ ਨਾ ਖੜੇ ਹੋਵੋ, ਇਹਨਾਂ ਦੀਆਂ ਗੱਲਾਂ ਵਿੱਚ ਨਾ ਆਓ, ਝਾਂਸੇ ਵਿੱਚ ਨਾ ਆਓ। ਹੁਣ ਉਹਨਾਂ ਨੇ ਪਤਾ ਨਹੀਂ ਕੀ ਸੁੰਘਾਇਆ, ਕੀ ਕੀਤਾ, ਬਟ ਮੈਂ ਇਹੀ ਕਹਿਣਾ ਚਾਹਾਂਗੀ ਕਿਸੇ ਦੇ ਕੋਲ ਨਾ ਕਹੋ, ਅਨਨੋਨ ਬੰਦੇ ਕੋਲ ਕਿਸੇ ਕੋਲ ਨਾ ਖੜੇ ਹੋਵੋ। ਬਾਕੀ ਇਹੀ ਹੈ ਕਿ ਜਿਹੜੇ ਇਹੋ ਜਿਹੇ ਫਰੋਡ ਕਰਦੇ ਨੇ, ਨੁਕਸਾਨ ਹੁੰਦਾ ਹੈ। ਤੁਹਾਨੂੰ ਪਤਾ ਅੱਜ ਕੱਲ੍ਹ ਚੀਜ਼ਾਂ ਜਿਸ ਤਰ੍ਹਾਂ ਬਣਾਈਆਂ ਜਾਂਦੀਆਂ ਨਾ, ਤੇ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੇ ਗਰੋਹ ਹੈ, ਜੋ ਵੀ ਇਹ ਕਰਦੇ ਨੇ ਕੰਮ, ਇਹ ਜਲਦ ਤੋਂ ਜਲਦ ਫੜੇ ਜਾਣ।